ਜਿੱਥੇ ਪਟਨੇ ਸ਼ਹਿਰ ਵਿੱਚ ਇਸ ਬਾਲ ਉਮਰਾਂ ਵਿੱਚ ਸਾਹਿਬਜ਼ਾਦੇ ਜੀ ਵਸਦੇ ਤੇ ਖੇਲਾਂ ਤੇ ਚੋਜ ਕਰਦੇ ਸੀ, ਉਸੇ ਵਿਹੜੇ ਇੱਕ ਖੂਹ ਸੀ। ਪਾਣੀ ਇਸ ਖੂਹ ਦਾ ਮਿੱਠਾ ਸੀ, ਪੀਣ ਵਾਲਾ, ਸ਼ਰਬਤ ਵਰਗਾ, ਜ਼ਰਾ ਵੀ ਖਾਰਾ ਨਹੀਂ ਸੀ। ਪਾਣੀ ਚੰਗਾ ਹੋਣ ਕਰਕੇ ਲੋਕੀ ਇੱਥੇ ਪਾਣੀ ਭਰਨ ਆਉਂਦੇ ਸਨ। ਸਾਹਿਬਜ਼ਾਦੇ ਹੁਣ ਹੋਰ ਖੇਡਾਂ ਖੇਡਦੇ, ਤੀਰ ਚਲਾਉਂਦੇ, ਛੋਟੇ-ਛੋਟੇ ਕਾਨਿਆਂ ਦੇ ਤੀਰ ਜਿਨ੍ਹਾਂ ਨਾਲ ਫੱਟ ਨਾ ਲੱਗੇ ਤੇ ਨਿਸ਼ਾਨਾ ਫੁੰਡ ਹੋ ਜਾਵੇ। ਨਾਲੇ ਗੁਲੇਲਾਂ ਨਾਲ ਵੀ ਨਿਸ਼ਾਨੇ ਲਗਾਉਂਦੇ ਸਨ। ਇੱਥੇ ਹੋਰ ਬਹੁਤ ਸਾਰੀਆਂ ਬੀਬੀਆਂ ਖੂਹ ਵਿੱਚੋਂ ਪਾਣੀ ਭਰਨ ਆਉਂਦੀਆਂ ਸਨ। ਕਦੇ-ਕਦੇ ਪਾਣੀ ਭਰਨ ਆਈਆਂ ਵਿੱਚੋਂ ਕਿਸੇ ਦੇ ਘੜੇ ਨੂੰ ਗੁਲੇਲ ਮਾਰਦੇ ਤਾਂ ਉਹ ਟੁੱਟ ਜਾਂਦਾ। ਇਹ ਖੇਡ ਮਾੜੀ ਲੱਗਦੀ ਹੈ ਤੇ ਹੈ ਵੀ ਮਾੜੀ, ਪਰ ਉਹ ਤਾਂ ਕੋਈ ਹਾਨੀ ਕਰਨ ਲਈ ਘੜੇ ਨਹੀਂ ਸਨ ਤੋੜਦੇ, ਉਹ ਤਾਂ ਨਿਸ਼ਾਨਾ ਪਕਾਉਂਦੇ ਸਨ। ਇੱਕ ਗੱਲ ਦੂਜੇ, ਜਿਨ੍ਹਾਂ ਦੇ ਘੜੇ ਟੁੱਟਦੇ ਸਨ, ਉਹ ਮਾਤਾ ਜੀ ਪਾਸ ਆ ਕੇ ਦੁਹਾਈ ਪਾਉਂਦੀਆਂ। ਮਾਤਾ ਜੀ ਉਹਨਾਂ ਨੂੰ ਖਾਣ ਜਾਂ ਪਹਿਨਣ ਨੂੰ ਜਾਂ ਘੜੇ ਲਈ ਪੈਸੇ ਦਿੰਦੇ। ਇਉਂ ਦਾਨ ਹੁੰਦਾ ਦੇਖ ਕੇ ਖੁਸ਼ ਹੁੰਦੇ। ਫਿਰ ਆਖਦੇ, ਮਾਈ ਤੇਰੇ ਪਾਪ ਫੁੱਟ ਗਏ ਨੇ, ਘੜੇ ਨੂੰ ਕਿਉਂ ਪਈ ਰੋਨੀ ਏਂ? ਇਹ ਪਾਣੀ ਭਰਨ ਵਾਲੀਆਂ ਬੀਬੀਆਂ ਬਾਲਕੇ ਦੇ ਚੋਜ ਦੇਖਣ ਲੱਗ ਜਾਣ, ਮਾਤਾ ਦੀ ਦਾਤ ਨਾਲ ਖਿੜ ਜਾਣ। ਇੱਕ ਦਿਨ ਗੁਲੇਲ ਕਿਸੇ ਮਾਈ ਦੇ ਮੱਥੇ 'ਤੇ ਲੱਗ ਗਈ। ਉਹ ਬਹੁਤ ਵਿਆਕੁਲ ਹੋ ਕੇ ਮਾਤਾ ਜੀ ਪਾਸ ਆਈ। ਮਾਤਾ ਜੀ ਨੇ ਉਸ ਨੂੰ ਬਹੁਤ ਪਿਆਰ ਕੀਤਾ, ਬਹੁਤ ਕੁਝ ਦਿੱਤਾ। ਪਰ ਅੱਜ ਮਾਤਾ ਜੀ ਵੀ ਘਬਰਾ ਗਏ ਤੇ ਖੂਹ ਪਾਸ ਆ ਕੇ ਬੋਲੇ, ਹੇ ਸੱਚੇ ਗੁਰੂ ਨਾਨਕ, ਇਸ ਖੂਹ ਦਾ ਪਾਣੀ ਖਾਰਾ ਕਰ ਦਿਓ, ਨਾ ਕੋਈ ਪਾਣੀ ਭਰਨ ਆਵੇ ਤੇ ਨਾ ਕਿਸੇ ਨੂੰ ਗੁਲੇਲ ਲੱਗੇ। ਸੋ ਸੱਚਮੁੱਚ ਖੂਹ ਖਾਰਾ ਹੋ ਗਿਆ, ਜੋ ਅੱਜ ਤੱਕ ਖਾਰਾ ਹੈ।